ਦਾ ਨਾਮ ਜੀ ਲਵ ਮੈਰਾ ਜੀ ਤੇ ਅੱਜ ਕੱਲ ਦੇ ਜਿੱਦਾਂ ਦਿਨੇ ਚੜਾਉਂਦੇ ਬੱਚੇ ਗੁੱਡੀਆਂ ਵਗੈਰਾ ਤੇ ਉਹਦੇ ਅਕੋਰਡਿੰਗ ਹੀ ਰਾਤ ਨੂੰ ਅੱਜ ਕੱਲ ਜਿੱਦਾਂ ਹਵਾਵ ਗੁਰਾ ਚਲਦੀਆਂ ਨੇ ਧੁੰਦ ਵਗੈਰਾ ਹੁੰਦੀ ਥੋੜੀ ਜੀ ਤੇ ਲਾਈਟ ਕਿਦੇ ਮੰਗਦੇ ਨੇ ਕਿ ਜਿੱਦਾਂ ਕੋਈ ਜਿੱਦਾਂ ਮੰਗਦੇ ਪਹਿਲੇ ਮੰਗਦੇ ਵੀ ਵਾਈਟ ਕਲਰ ਦੀ ਹੋਵੇ ਗੁੱਡੀ ਪਰ ਅਸੀਂ ਇੱਕ ਨਵਾਂ ਟ੍ਰੈਂਡ ਸ਼ੁਰੂ ਕਰਤਾ ਕਿ ਉਹਨੂੰ ਲਾਈਟ ਲਗਾ ਕੇ ਦੇਣ ਲਾ ਪਏ ਨਾਲ ਨੂੰ ਇਸੇ ਕਰਕੇ ਅਸੀਂ ਕਿ ਰਾਤ ਨੂੰ ਜਿੱਦਾਂ ਚੜਾਂਚ ਵੀ ਆਸਾਨੀ ਮਿਲ ਜਾਏਗੀ ਕਈ ਵਾਰ ਇਹ ਤਾਂ ਦੂਰ ਜਾ ਕੇ ਗੁੱਡੀ ਨਾਲ ਨੇਅਰ ਨਹੀਂ ਆਂਦੀ ਹੈਗੀ ਲਾਈਟ ਨਾਲ ਇਹ ਕਿ ਤੁਹਾਨੂੰ ਦੂਰ ਤੱਕ ਵੀ ਨਜ਼ਰ ਆਏਗੀ ਗੁੱਡੀ ਇਸ ਕਰਕੇ ਹੀ ਲਾਈਟ ਵਾਲ ਠੀਕ ਹੈ ਜੀ ਇਹਨੂੰ ਅਸੀਂ ਕਾਗਜ਼ ਨਾਲ ਜਦੋਂ ਮਰਜੀ ਤੇ ਮਰਜੀ ਚ ਪਕਾ ਸਕਦੇ ਚਿਪਕ ਜਾਂਦੀ ਹੈ ਤੇ ਇਸ ਕਰਕੇ ਇਹ ਗਲੂ ਵਾਲੀ ਲਾਈਟ ਹੁੰਦੀ ਹੈ ਇਹਨਾਂ ਛੋਟੀ ਬੈਟਰੀ ਲੱਗ ਜਾਂਦੀ ਹੈ ਸਾਰਾ ਅਸੀਂ ਜਿਗਾਰਨਮੈਂਟ ਸਾਰਾ ਜੋੜ-ਜੋੜ ਕੇ ਦਈਦਾ ਆਪਾਂ ਸਾਰੇ ਕਿ ਕਸਟਮਰ ਨੂੰ ਦਿੱਕਤ ਨਾਲ ਕੋਈ ਚੀਜ਼ ਨਹੀਂ ਹੈ ਸਿਰਫ ਜੋੜਨੀ ਤੇ ਚੜਾਣੀ ਹੈ ਬਸ ਉਹਨਾਂ ਨੇ 15-20 ਮਿੰਟ ਚੱਲ ਜਾਂਦੀ ਲਾਈਟ ਮੈਂ ਕਾਫੀ ਦੂਰ ਤੱਕ ਚੱਲ ਜਾਏਗੀ ਲੈ ਗੱਡੀ ਤੇ ਨਜ਼ਰ ਆਂਦੀ ਰਹੇਗੀ ਲੈੜੀ ਉਹ ਵਾਲੀ ਲਾਈਟ ਹੈ ਸ਼ਾਰਪ ਲਾਈਟ ਹੁੰਦੀ ਹੈ ਐਸਾ ਵੀ ਕੋਈ ਜ਼ਿਆਦਾ ਪਿਛਲੇ ੜੀ ਘੱਟ ਸੀ ਪਰ ਐਸ ਵਾਰੀ ਕੋਈ ਜ਼ਿਆਦਾ ਹੀ ਹੋ ਗਿਆ ਵਾ ਕਿ ਹਰ ਕੋਈ ਕਸਟਮਰ ਆਉ ਐਸ ਟਾਈਮ ਤੇ ਭਾਜੀ ਅਸੀਂ ਹਫ਼ਤੇ ਦੇ ਵਿੱਚ ਕਰਦੋ ਕਰ ਸਾਡੇ 30 35 ਪੀਸ ਵਿਕ ਚੁੱਕੇ ਆ ਹਾਂਜੀ ਹਾਂ ਨੇ ਕਸਟਮਰ ਦੇ ਬੱਚਿਆਂ ਦੀ ਡਿਮਾਂਡ ਆਂਦੀ ਵੀ ਸਾਡੇ ਕੋਲ ਸਰ ਹੁਣ ਤੇ ਕੋਈ ਆਂਦਾ ਵਾ ਕਿ ਜਿੱਦਾਂ ਨਾਮ ਨੂਮ ਦੇ ਉੱਤੇ ਸਾਡੀ ਲਾਈਟ ਬਣਾ ਕੇ ਦੋ ਵੋ ਜਿੱਦਾਂ ਨਾਮ ਲਿਖਿਆ ਹੁੰਦਾ ਹੈ ਕਿ ਹੁਣ ਅੱਜ ਕੱਲ ਚੱਲ ਪਿਆ ਕਿ ਨਾਮ ਦੇ ਉੱਤੇ ਲਾਈਟ ਲਿਖੀ ਲੱਗੀ ਹੋਵੇ ਸਾਡੇ ਕਿ ਜਿਹੜਾ ਨਾਮ ਵੀ ਜਗੇ ਸਾਡਾ ਉਹ ਚੀਜ਼ ਹੋ ਗਈ ਦੀ ਹੁਣ ਤੇ ਹੁਣ ਤੇ ਅੱਜ ਕੱਲ ਇਹ ਕਿ ਕੋਈ ਵੀ ਚੀਜ਼ ਹੋਵੇ ਉਹਨੂੰ ਲਾਈਟ ਮੰਗਦੇ ਹੀ ਮੰਗਦੇ ਕਿ ਦਾਸ ਨੂੰ ਲਾਈਟ ਜਗਾਉਣ ਵਾਸਤੇ ਤੇ ਕਿਤੇ ਹੁੰਦੀ ਚੜਾਉਣ ਵਾਸਤੇ ਇੱਕ ਡੈਕੋਰੇਸ਼ਨ ਵਾਸਤੇ ਹੁੰਦੀ ਕਿ ਨਹੀਂ ਚੜਾ ਕੁਛ ਨਹੀਂ ਹੈ ਜੀ ਕੁਛ ਨਹੀਂ ਹੈ ਜੀ ਇਹ ਸਾਰਾ ਕੁਛ ਸਾਰਾ ਫਿਰ ਟੇਪਿੰਗ ਕਰਕੇ ਦਿੰਨੇ ਆ ਸਾਰਾ ਕਿ ਜਦੋਂ ਬੈਟਰੀ ਖਰਾਬ ਹੋ ਵੀ ਜਾਏਗੀ ਤੁਸੀਂ ਚੇਂਜ ਆਪ ਖੁਦ ਵੀ ਕਰ ਸਕਦੇ ਹੋ ਟੇਪ ਲੱਗੀ ਹੁੰਦੀ ਉੱਤੇ ਟੇਪ ਲਾ ਦੋਗੇ ਉਹ ਫਿਰ ਬੈਟਰੀ ਤੁਹਾਡੀ ਲੱਗ ਜਾਏਗੀ ਨਵੀਂ 20 25 ਮਿੰਟ ਕੱਢ ਦਿਆਂ ਦੀ ਜੀ ਇੱਕ ਬੈਟਰੀ ਨਾਲ ਮੈਨੇ ਕਾਫਾ ਦੂਰ ਤੱਕ ਚੱਲ ਜਾਏਗੀ ਇਹ ਕਿ ਦੂਰ ਤੱਕ ਜਾਏਗੀ ਪਰ ਨੈਟ ਓਨੀ ਜਿਆਦਾ ਕਲੀਅਰ ਨਜ਼ਰ ਆਏਗੀ ਤੁਹਾਨੂੰ ਇਹ ਲਾਈਟ ਉਹ ਵਾਲੀ ਹੁੰਦੀ ਸ਼ਾਰਪ ਨਹੀਂ ਲਾਈਟ ਹੁੰਦੀਆਂ ਨਹੀਂ ਮੇਰਾ ਨਾਮ ਹੈ ਗਮਨ ਲਾਲ ਢੀ ਜਗਨ ਵਾਲੀ ਗੁੱਡੀ ਜੀ ਪਹਿਲਾਂ ਤੇ ਅਸੀਂ ਪਲੇਨ ਗੁੱਡਾ ਤਿਆਰ ਕਰਦੇ ਆ ਸਪੈਸ਼ਲ ਜਿਹੜਾ ਨਾਲ ਸੈਲੋ ਟੇਬ ਵੀ ਲੱਗਦੀ ਹੈ ਜਿਹੜੀ ਕਿ ਉਖੜੇ ਨਾ ਤੇ ਉਹਦੇ ਬਾਅਦ ਇੱਕ ਬੈਟਰੀ ਹੁੰਦੀ 12 ਵੋਲਟ ਦੀ 12 ਵੋਲਟ ਦੀ ਬੈਟਰੀ ਨਾਲ ਅਟੈਚ ਕਰਕੇ ਤੇ ਫਿਰ ਉਹਨੂੰ ਜਗਾ ਕੇ ਚੈੱਕ ਕਰੀਦਾ ਫਿਰ ਚੜਾ ਕੇ ਵੀ ਚੈੱਕ ਕਰੀਦੀ ਹੈ ਤੇ ਫਿਰ ਲੋਕੀ ਆਣ ਕੇ ਮੰਗਦੇ ਸਾਡੇ ਕੋਲ ਲਾਈਟ ਵਾਲੀ ਗੁੱਡੀ ਦਿਓ ਵੇਖ ਕੇ ਵੀਡੀਓ ਸਾਡੀ ਤੇ ਕਾਫੀ ਡਿਮਾਂਡ ਹੈ ਅ ਵੀ ਕਹਿੰਦੇ 100 150 ਪੀ ਸਾਡਾ ਸੀਜ਼ਨ 'ਚ ਇਹ ਓਪਰਚ्युनिटी ਨਿਕਲ ਜਾਂਦਾ ਨਹੀਂ ਹਰ ਸਾਲ ਬਣਾਣੇ ਆ ਐਤ ਕੀ ਜਦਾ ਆ ਐਤ ਕਿ ਉਹ ਨੰਬਰ ਸਾਰੇ ਅੱਜ ਦਿਨ ਦੇ ਕੇ ਆ ਦਰਜਨ ਤੇ ਕੱਲ ਉਹਨਾਂ ਨੂੰ ਮੈਂ ਕਿਹਾ ਫੇਰ ਤੁਹਾਨੂੰ 12 ਜਾਂ 15 ਪੀਸ ਮੈਂ ਫੇਰ ਤਿਆਰ ਕਰਕੇ ਦੇ ਦਸਾਂ ਐਸਲੇ ਸਾਡੇ ਕੋਲ ਬੰਦ ਹੀ ਨਹੀਂ ਕਿਉਂਕਿ ਹਲੇ ਗਗਦਲ ਟਾਈਮ ਹੁੰਦਾ ਜਿਆਦਾ ਅੱਜ ਕੱਲ ਨਾਮ ਦੀਆਂ ਬਣਾਉਂਦੇ ਬੱਚਿਆਂ ਹਾਂਜੀ ਆਪਣੇ ਨਾਮ ਦੀਆਂ ਬਣਾਉਂਦੇ ਨੇ ਕੋਈ ਆਪਣੇ ਕੋਈ ਵੀ ਰਿਸ਼ਤੇਦਾਰਾਂ ਦੇ ਨਾਮ ਦੀ ਬਣਵਾ ਕੇ ਕਈ ਤੇ ਚੜਾ ਕੇ ਤੋੜ ਕੇ ਛੱਡਦੇ ਨੇ ਜਿਸ ਤਰ੍ਹਾਂ ਬੱਚਿਆਂ ਦੀ ਲੋੜੀ ਉਹਨਾਂ ਵੱਸ ਹਾਂ ਉਹਨਾਂ ਦੀ ਵੀ ਬਣਾਉਂਦੇ ਆ ਜੀ ਭਾਵੇਂ ਕੋਈ ਸਾਨੂੰ ਕੋਈ ਕਵੇ ਸਾਡੀ ਬੱਚੇ ਦੀ ਫੋਟੋ ਲਗਾਣੀ ਆਹੀ ਉਹ ਫੋਟੋ ਵੀ ਲਗਾ ਦਿਆਗੇ ਇਹ ਜਗਨਵਾਨੀ ਹੈ ਜਗਨਵਾਨੀ ਦੇ ਵਿੱਚ ਫੋਟੋ ਵੀ ਲੱਗ ਜਾਏਗੀ ਉੱਤੇ ਵੀ ਲਾਈਟਾਂ ਲੱਗਣਗੀਆਂ ਹਾਂ ਉੱਤੇ ਵੀ ਲਾਈਟਾਂ ਲੱਗ ਜਾਣਗੀਆਂ ਇੱਕ ਫੋਟੋ ਵਾਲੀ ਬਣ ਜੇਗੀ ਵਿੱਚ ਉਹਨਾਂ ਹਿਸਟਿਕਰਾਂ ਦੇ ਵੀ ਵੀਡੀਓ ਬਣਾਉਣੇ ਆ ਵੱਡੇ 6 ਤਾਵਾ ਬਣਾਉਣਾ 6 ਤਾਵਾ ਬਣਾ ਲੈ ਆਡੇ ਵਾਲੋ 3 ਤਾਵਾ ਬਣਾਉਣਾ 3 ਤਾਵਾ ਬਣਾ ਲੈ ਇਹ ਕਿੰਨੇ ਦਾ ਗੁੱਡਾ ਵੇਚਿਆ ਇਹ ਗੁੱਡਾ ਸੀ 250 ਰੁਪਏ ਦਿੰਨੇ ਆ ਜੀ ਜਗਦਾ ਕਿੱਦਾ ਵਾ ਜਗਦਾ ਤੁਹਾਨੂੰ ਹੁਣੇ ਤੁਹਾਨੂੰ ਦਿਖਾ ਦੇਨੇ ਬੈਟਰੀ ਤੇ ਲਾ ਕੇ ਵੀ ਦਿਖਾ ਦੇਣਾ ਮੈਂ ਤੁਹਾਨੂੰ ਹੁਣੇ ਕਿਉਂਕਿ ਫੇ ਜੰਮੀ ਡਿਮਾਂਡ ਕਰਦੇ ਹਾਂਜੀ ਹਾਂਜੀ ਵੇਖ ਕੇ ਹੁਣ ਰਾਤ ਨੂੰ ਫੇ ਹੁਣੇ ਫੇ ਕਿਹਨੇ ਤੁਹਾਡੀ ਵੀਡੀਓ ਦੇਖ ਕੇ ਤੁਹਾਡੇ ਕੋਲ ਹਾਂਜੀ ਵੀਡੀਓ ਬਹੁਤ ਵਧੀਆ ਬੰਦ ਗਈ ਬਹੁਤ ਬਹੁਤ ਦੂਰੋਂ ਆ ਰਹੇ ਨੇ ਲੋਗ ਆ ਰਹੇ ਨੇ ਦੇਖੇ ਜਦ ਲੋਕੀ ਅੰਮ੍ਰਿਤਸਰ ਲੈਣ ਜਾਂਦੇ ਤੁਸੀਂ ਅੰਮ੍ਰਿਤਸਰ ਗੁੱਡੇ ਦੇਣ ਜਾਂਦੇ ਹਾਂਜੀ ਉਹ ਕੀ ਕਰੀਏ ਫਿਰ ਮੰਗਦੇ ਨੇ ਉਹਨਾਂ ਕੋ ਵੀ ਟਾਈਮ ਨਹੀਂ ਹੁੰਦਾ ਚੀਜ਼ਾਂ ਬਣਾਉਂਦਾ ਵਧੀਆ ਤੋਂ ਵਧੀਆ ਚੀਜ਼ਾਂ ਤੇ ਇਹ ਤੁਸੀਂ ਲਾਈਟ ਇਹਨਾਂ ਗਮ ਲੱਗੀ ਹੁੰਦੀ ਹੈ ਇਹਨਾਂ ਨੂੰ ਇਹ ਲਾਈਟ ਨੂੰ ਗਮ ਲੱਗੀ ਹੁੰਦੀ ਹੈ ਇੱਕ ਪਾਸੇ ਲਾਈ ਜਦ ਕਾਗਜ਼ ਤੇ ਨਾਲ ਨਾਲ ਚ ਮੇੜੀ ਜਾਂਦੀ ਹੈ ਨਾਲ ਜਿੱਥੇ ਮੜਾ ਜੋੜ ਪੈਣਾ ਉਥੇ ਨਾਲ ਟੇਪ ਲਾ ਦਿੱਤੀ ਇਹਨਾਂ ਜਿੱਥੋਂ ਕਮਾਨੀ ਹੁੰਦੀ ਲਾਈਟ ਉਦੋਂ ਤਾਂ ਵਾਲੇ ਵਿੱਚ ਕੋਈ ਦੋ ਨਾ ਕੋਈ ਦਿੱਕਤ ਨਹੀਂ ਇਹਨੇ ਚੱਲਦੇ ਰਹਿਣਾ ਹਾਂ ਇਹ ਕਹੇ ਦੀ ਲਾਈਟ ਡਿਮ ਹੋ ਜਾਏਗੀ ਜਦੋਂ ਘੰਟਾ ਡੇਢ ਘੰਟਾ ਲਗਾਤਾਰ ਚੱਲੇਗੀ ਤੇ ਫਿਰ ਲਾਈਟ ਆਪਣੇ ਬੈਟਰੀ ਚ ਬਦਲ ਲਓ ਕਿੰਨਾ ਖਰਚਾ ਆਉਂਦਾ ਹੁਣ ਬੈਟਰੀ ਦਾ 20 ਰੁਪਏ ਸਾਰਾ ਖਰਚਾ ਮਿਲ ਜਾਂਦੀ ਇੱਥੇ ਆਹ ਮਿਲ ਜਾਂਦੀ ਹੈ ਇਲੈਕਟ੍ਰੀਸ਼ੀਅਨ ਵਾਲੀ ਦੁਕਾਨਾਂ ਤੋਂ